ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਕਿਸ ਗੱਲ ਤੋਂ ਪਤਾ ਲੱਗੇਗਾ ਕਿ ਸ਼ਹੀਦ ਸਿੰਘਾਂ ਦਾ ਪਹਿਰਾ ਤੁਹਾਡੇ ਘਰ ਤੇ ਲੱਗ ਚੁੱਕਾ ਹੈ। ਤੁਹਾਨੂੰ ਹੁਣ ਜ਼ਿੰਦਗੀ ਵਿੱਚ ਕਿਸੇ ਪਰੇਸ਼ਾਨੀ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੋਵੇਗੀ, ਕਿਉਂਕਿ baba deep singh ji ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਹੋ ਚੁੱਕਾ ਹੈ। ਕਿਹੜੀਆਂ ਤੁਹਾਨੂੰ ਸੱਤ ਨਿਸ਼ਾਨੀਆਂ ਤੋਂ ਪਤਾ ਲੱਗ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਈ ਵਾਰੀ ਸਾਡੇ ਆਸੇ-ਪਾਸੇ ਦੇ ਲੋਕ ਇਸ ਤਰ੍ਹਾਂ ਕਹਿ ਦਿੰਦੇ ਆ ਜੀ ਕਿ ਸਾਡੇ ਘਰ ਵਿੱਚ ਸ਼ਹੀਦ ਸਿੰਘਾਂ ਦਾ ਪਹਿਰਾ ਹੈ, ਪਰ ਕਹਿਣ ਦੇ ਨਾਲ ਤਾਂ ਗੱਲ ਨਹੀਂ ਬਣਦੀ। ਤੁਸੀਂ ਵੇਖਣਾ ਚਾਹੁੰਦੇ ਹੋ ਕਿ ਕਿਵੇਂ ਲੱਗੇਗਾ ਸ਼ਹੀਦ ਸਿੰਘਾਂ ਦਾ ਪਹਿਰਾ ਤੇ ਜਾਂ ਫਿਰ ਲੱਗਾ ਹੋਇਆ ਹੈ, ਉਹ ਤੁਹਾਡੇ ਨਾਲ ਹਨ, ਕਿਵੇਂ ਪਤਾ ਲੱਗੇਗਾ? ਹਰ ਚੀਜ਼ ਨੂੰ ਕਿਸੇ ਜੁਗਤ ਨਾਲ, ਕਿਸੇ ਵਿਧੀ ਨਾਲ ਹੀ ਜਾਣਿਆ ਤੇ ਸਮਝਿਆ ਜਾ ਸਕਦਾ ਹੈ। ਆਓ ਇਹਦੇ ਬਾਰੇ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ। ਉਸ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ, ਕਿਉਂਕਿ ਅੱਧਾ ਤੇ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਸਾਧ ਸੰਗਤ ਜੀ, ਇਹ ਮਨੁੱਖਾ ਜਨਮ ਲੈ ਕੇ ਕੋਈ ਬੰਦਾ ਆਪਣੀ ਜ਼ਿੰਦਗੀ ਵਿੱਚ ਕੰਮ ਧੰਦੇ ਵੀ ਕਰ ਰਿਹਾ ਹੈ, ਕਬੀਲਦਾਰੀ ਨੂੰ ਵੀ ਸਾਂਭ ਰਿਹਾ ਹੈ ਤੇ ਨਾਲ ਨਾਲ ਰੱਬੀ ਮਾਰਗ ਤੇ ਚੱਲ ਰਿਹਾ ਹੈ, ਸਿਮਰਨ ਦੇ ਵਿੱਚ ਧਿਆਨ ਰੱਖ ਵੀ ਰਿਹਾ ਹੈ ਤੇ ਦਿਨ ਰਾਤ ਸਿਮਰਨ ਵਿੱਚ ਆਪਣਾ ਮਨ ਇਕਾਗਰ ਬਣਾਈ ਵੀ ਰੱਖਦਾ ਹੈ। ਉਹਦੇ ਉੱਤੇ ਵਾਹਿਗੁਰੂ ਪਰਮਾਤਮਾ ਜੀ ਦੀ ਬੜੀ ਛੇਤੀ ਹੀ ਬਖਸ਼ਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਹਰ ਵੇਲੇ ਉਹਦੇ ਘਰ ਹਰ ਜਗ੍ਹਾ ਰੱਬੀ ਸ਼ਕਤੀਆਂ ਰਹਿਣ ਲੱਗ ਜਾਂਦੀਆਂ ਹਨ। ਇਹ ਰੱਬੀ ਰੂਹਾਂ ਜਿਹੜੀਆਂ ਹੁੰਦੀਆਂ ਹਨ, ਸ਼ਹੀਦ ਸਿੰਘ ਜਿਹੜੇ ਹੁੰਦੇ ਹਨ, ਜਿਨ੍ਹਾਂ ਨੂੰ ਅਸੀਂ ਆਖਦੇ ਹਾਂ, ਸਿਮਰਨ ਧਿਆਨ ਵਾਲੇ ਮਨੁੱਖ ਦੇ ਨਾਲ ਨਾਲ ਹਮੇਸ਼ਾ ਸਦਾ ਹੀ ਸਹਾਈ ਰਹਿੰਦੇ ਹਨ, ਉਹਦੀ ਰੱਖਿਆ ਵੀ ਕਰਦੇ ਹਨ। ਹੁਣ ਜੇ ਕੋਈ ਨਸ਼ਾ ਕਰਨ ਵਾਲਾ ਹੋਵੇਗਾ, ਜੇ ਕੋਈ ਮਾੜੀਆਂ ਕਰਤੂਤਾਂ ਕਰਨ ਵਾਲਾ ਹੋਵੇਗਾ, ਉਹਦੇ ਨਾਲ ਸ਼ਹੀਦ ਸਿੰਘ ਥੋੜ੍ਹੀ ਰਹਿਣਗੇ। ਇਸ ਕਰਕੇ ਜਦੋਂ ਕੋਈ ਨਾਮ ਸਿਮਰਨ ਕਰਦਾ ਹੈ, ਉਦੋਂ ਭਾਈ ਇਹ ਨਾਲ ਰਹਿੰਦੇ ਹਨ। ਪਰ ਸਾਨੂੰ ਪਤਾ ਕਿਵੇਂ ਲੱਗੇ ਕਿ ਸ਼ਹੀਦ ਸਿੰਘ ਜਾਂ ਰੱਬੀ ਰੂਹਾਂ ਦਾ ਪਹਿਰਾ ਲੱਗਾ ਹੈ? ਕੁਝ ਨਿਸ਼ਾਨੀਆਂ ਹੁੰਦੀਆਂ ਹਨ ਉਹਨਾਂ ਦੀਆਂ ਤੇ ਫਿਰ ਪਤਾ ਵੀ ਲੱਗਦਾ ਹੈ ਉਹ ਸਾਡੇ ਅੰਗ ਸੰਗ ਹਨ। ਪਤਾ ਕਿਵੇਂ ਲੱਗੇ? ਪਹਿਲੀ ਨਿਸ਼ਾਨੀ ਹੁੰਦੀ ਹੈ ਜੀ ਕਿ ਜਦੋਂ ਹਰ ਰੋਜ਼ ਸਵੇਰੇ ਤਿੰਨ ਤੋਂ ਪੰਜ ਵਜੇ ਦੇ ਵਿਚਕਾਰ ਸਾਡੀ ਆਪਣੇ ਆਪ ਅੱਖ ਖੁੱਲ੍ਹ ਜਾਂਦੀ ਹੈ। ਆਪਣੇ ਆਪ ਕੋਈ ਨਾ ਕੋਈ ਕੰਮ ਨਹੀਂ ਹੁੰਦਾ ਇੱਥੇ ਸ੍ਰਿਸ਼ਟੀ ਤੇ, ਤੇ ਕੋਈ ਨਾ ਕੋਈ ਬਿਧ ਬਣ ਹੀ ਜਾਂਦੀ ਹੈ ਜਦੋਂ ਅੱਖ ਖੁੱਲ੍ਹਦੀ ਹੈ। ਅੰਮ੍ਰਿਤ ਵੇਲੇ ਆਪਣੇ ਆਪ ਕੋਈ ਅਲਾਰਮ ਦੇ ਨਾਲ ਨਹੀਂ, ਅਸੀਂ ਉੱਦਾਂ ਹੀ ਉੱਠ ਜਾਂਦੇ ਹਾਂ। ਕਈ ਲੋਕ ਅਲਾਰਮ ਲਗਾ ਕੇ ਹੀ ਉੱਠਦੇ ਹਨ ਤੇ ਕਈ ਅਲਾਰਮ ਤੋਂ ਬਿਨਾਂ ਵੀ ਉੱਠ ਜਾਂਦੇ ਹਨ। ਇਹੋ ਜਿਹੇ ਵੀ ਹੈਗੇ ਹਨ ਜਿਹੜੇ ਅਲਾਰਮ ਤੇ ਵੀ ਨਹੀਂ ਉੱਠਦੇ, ਤੇ ਜਿਨ੍ਹਾਂ ਦੀ ਅੱਖ ਫਿਰ ਅੱਖ ਖੁੱਲ੍ਹ ਜਾਂਦੀ ਹੈ, ਉਹ ਨਾਲ ਹੀ ਤੁਸੀਂ ਵੇਖਣਾ ਕਿ ਉਹ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦਿੰਦੇ ਹਨ ਤੇ ਕਈ ਸੁੱਤੇ ਹੀ ਰਹਿ ਜਾਂਦੇ ਹਨ, ਫਿਰ ਅੱਖ ਲੱਗ ਜਾਂਦੀ ਹੈ। ਤੇ ਕਈਆਂ ਦੀ ਰੱਬੀ ਸ਼ਕਤੀ ਉੱਤੇ ਇੰਨੀ ਮਿਹਰਬਾਨੀ ਹੋ ਜਾਂਦੀ ਹੈ ਕਿ ਉਹ ਕਈ ਲੋਕਾਂ ਦੇ ਉੱਤੇ ਫਿਰ ਰੱਬੀ ਸ਼ਕਤੀਆਂ ਦੀ ਇੰਨੀ ਮਿਹਰਬਾਨੀ ਹੋ ਜਾਂਦੀ ਹੈ ਕਿ ਉਹਨਾਂ ਦੀ ਫਿਰ ਅੱਖ ਦੁਬਾਰਾ ਨਹੀਂ ਲੱਗਦੀ। ਤੁਹਾਡੇ ਨਾਲ ਕੋਈ ਰੱਬੀ ਸ਼ਕਤੀ ਹੈ ਜ਼ਰੂਰ, ਕੋਈ ਪਿਛਲੇ ਕਰਮਾਂ ਦੇ ਵੀ ਚੰਗੇ ਤੁਸੀਂ ਪੁੰਨ ਕੀਤੇ ਹੋਣਗੇ, ਜਿਸ ਕਰਕੇ ਅੰਮ੍ਰਿਤ ਵੇਲੇ ਜਾਗ ਖੁੱਲ੍ਹਦੀ ਹੈ। ਫਿਰ ਦਿਮਾਗ ਇਸ ਪਾਸੇ ਵੀ ਆਉਂਦਾ ਹੈ ਕਿ ਚਲੋ ਹੁਣ ਜਾਗ ਤਾਂ ਖੁੱਲ੍ਹ ਗਈ, ਅਜਿਹਾ ਇਸ ਨੂੰ ਸਮੇਂ ਨੂੰ ਨਾ ਗਵਾਈਏ, ਤੇ ਅਸੀਂ ਮੋਬਾਈਲ ਫੋਨ ਚਲਾਉਣ ਲੱਗ ਜਾਂਦੇ ਹਾਂ ਉੱਠ ਕੇ। ਪਰ ਕਈ ਜਿਹੜੇ ਅਸੀਂ ਸਿਮਰਨ ਕਰਨ ਲੱਗ ਜਾਂਦੇ ਹਾਂ, ਇੱਥੋਂ ਹੀ ਪਤਾ ਲੱਗਦਾ ਕੋਈ ਕੋਈ ਦੈਵੀ ਸ਼ਕਤੀ ਸ਼ਹੀਦ ਸਿੰਘਾਂ ਦਾ ਪਹਿਰਾ ਉਹਨਾਂ ਨਾਲ ਹੁੰਦਾ ਹੈ ਜਿਹੜੇ ਉੱਠ ਕੇ ਗੁਰਬਾਣੀ ਨਾਲ ਜੁੜਦੇ ਹਨ। ਇੱਕ ਦੂਜੀ ਨਿਸ਼ਾਨੀ ਕੀ ਹੈ ਜੀ ਕਿ ਕਈ ਵਾਰੀ ਨਾ ਜ਼ਿੰਦਗੀ ਵਿੱਚ ਇੱਕਦਮ ਸਮੱਸਿਆਵਾਂ ਆਉਣ ਲੱਗ ਜਾਂਦੀਆਂ ਹਨ ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ ਹੁੰਦਾ। ਫਿਰ ਇੱਕ ਚਮਤਕਾਰੀ ਰੂਹਾਨੀ ਢੰਗ ਦੇ ਨਾਲ ਇੱਕ ਅਜਿਹਾ ਵਿਅਕਤੀ ਤੁਹਾਡੀ ਜ਼ਿੰਦਗੀ ਵਿੱਚ ਆਉਂਦਾ ਹੈ। ਉਹ ਭਾਵੇਂ ਤੁਹਾਡਾ ਕੋਈ ਰਿਸ਼ਤੇਦਾਰ ਹੋਵੇ, ਭੈਣ ਭਰਾ ਹੋਵੇ, ਮਾਤਾ ਪਿਤਾ ਹੋਵੇ, ਜਾਂ ਕੋਈ ਐਸੀ ਬਿਧ ਬਣ ਜਾਂਦੀ ਹੈ ਕਿ ਉਹ ਪਰੇਸ਼ਾਨੀ ਦੀ ਜੜ੍ਹ ਹੀ ਸਾਡੀ ਜ਼ਿੰਦਗੀ ਵਿੱਚੋਂ ਖਤਮ ਹੋ ਜਾਂਦੀ ਹੈ। ਇਉਂ ਲੱਗਦਾ ਹੈ ਜਿਵੇਂ ਉਸ ਇਨਸਾਨ ਨੂੰ ਪਰਮਾਤਮਾ ਨੇ ਭੇਜਿਆ ਹੋਵੇ, ਇਉਂ ਲੱਗਦਾ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਇਹ ਵੀ ਇੱਕ ਨਿਸ਼ਾਨੀ ਹੁੰਦੀ ਹੈ ਕਿ ਜਿਹੜੀ ਤੁਹਾਡੇ ਕੋਲ ਰੱਬੀ ਸ਼ਕਤੀਆਂ ਹਾਜ਼ਰ ਨਾਜ਼ਰ ਰਹਿੰਦੀਆਂ ਹਨ, ਕਿਉਂਕਿ ਇਹ ਸਮੱਸਿਆ ਆਈ ਤਾਂ ਵੱਡੀ ਸੀ ਪਰ ਜੜ੍ਹੋਂ ਪੁੱਟੀ ਗਈ। ਕਈ ਵਾਰੀ ਤਾਂ ਸਾਰੀ ਜ਼ਿੰਦਗੀ ਹੀ ਸਮੱਸਿਆਵਾਂ ਦੇ ਨਾਲ ਰਹਿ ਜਾਂਦੀ ਹੈ। ਅਸੀਂ ਕਹਿ ਦਿੰਦੇ ਹਾਂ ਸਮੁੰਦਰ ਜਿਹੜਾ ਹੁੰਦਾ ਹੈ ਉਹਦੇ 'ਚ ਜਿਹੜੀਆਂ ਲਹਿਰਾਂ ਹੁੰਦੀਆਂ ਹਨ, ਤੇ ਲਹਿਰਾਂ ਤੋਂ ਬਿਨਾਂ ਸਮੁੰਦਰ ਨਹੀਂ ਹੁੰਦਾ। ਸਮੱਸਿਆਵਾਂ ਤੋਂ ਬਿਨਾਂ ਜ਼ਿੰਦਗੀ ਕਿਸ ਕੰਮ ਦੀ? ਪਰ ਵੇਖੋ, ਜਦੋਂ ਪਹਿਰਾ ਲੱਗ ਜਾਵੇ ਤਾਂ ਐਸੀਆਂ ਰੂਹਾਂ ਦੀਆਂ ਜਿਹੜੀਆਂ ਰੱਬੀ ਸ਼ਕਤੀਆਂ ਹੁੰਦੀਆਂ ਹਨ, ਉਹਨਾਂ ਦੀ ਕਿਰਪਾ ਹੁੰਦੀ ਹੈ ਮਾਲਕ ਦੀ, ਅਕਾਲ ਪੁਰਖ ਦੀ, ਕਿਉਂਕਿ ਕਰਨ ਵਾਲਾ ਕਰਵਾਉਣ ਵਾਲਾ ਤਾਂ ਪਰਮਾਤਮਾ ਹੀ ਹੈ। ਸਮੱਸਿਆਵਾਂ ਜੜ੍ਹ ਤੋਂ ਖਤਮ ਹੋ ਜਾਂਦੀਆਂ ਹਨ। ਅਗਲੀ ਨਿਸ਼ਾਨੀ ਹੈ ਜਦੋਂ ਕੋਈ ਗੁਰਮੰਤਰ ਵਾਹਿਗੁਰੂ ਵਾਹਿਗੁਰੂ ਆਪਾਂ ਕੀਰਤਨ ਸੁਣਦੇ ਹਾਂ, ਇੱਕਦਮ ਤੁਹਾਡੇ ਸਰੀਰ ਦੇ ਰੋਮ ਰੋਮ ਜਿਹੜੇ ਹਨ ਉਹ ਖੜ੍ਹੇ ਹੋਣੇ ਸ਼ੁਰੂ ਹੋ ਜਾਂਦੇ ਹਨ। ਅਜੀਬ ਜਿਹੀ ਤੁਹਾਡੀ ਜ਼ਿੰਦਗੀ ਵਿੱਚ ਸਰੀਰ ਦੇ ਵਿੱਚ ਕਈ ਵਾਰੀ ਵੈਰਾਗ ਆਉਣਾ ਸ਼ੁਰੂ ਹੋ ਜਾਂਦਾ ਹੈ ਕਿ ਮੈਂ ਪਰਮਾਤਮਾ ਤੋਂ ਵਿਛੜਿਆ ਹੋਇਆ ਹਾਂ, ਪਰਮਾਤਮਾ ਨੂੰ ਮੈਂ ਆਪਣੇ ਅੰਦਰ ਵਸਾਉਣਾ ਹੈ। ਪਰਮਾਤਮਾ ਤੋਂ ਚੰਗਾ ਮਹਿਸੂਸ ਤੁਹਾਨੂੰ ਹੋਰ ਕੋਈ ਵੀ ਨਹੀਂ ਹੁੰਦਾ। ਇਹ ਵੀ ਇੱਕ ਨਿਸ਼ਾਨੀ ਹੁੰਦੀ ਹੈ ਕਿ ਰੱਬੀ ਸ਼ਕਤੀਆਂ ਤੁਹਾਡੇ ਕੋਲ ਹਨ। ਚੌਥੀ ਨਿਸ਼ਾਨੀ ਵਿੱਚ ਤੁਹਾਡੀ ਬਿਨਾਂ ਹੀ ਮੰਗਦੇ ਕੋਈ ਅਰਦਾਸ ਪੂਰੀ ਹੋ ਜਾਵੇ, ਜੋ ਤੁਸੀਂ ਮੰਗੀ ਵੀ ਨਾ ਹੋਵੇ ਤਾਂ ਵੀ ਪੂਰੀ ਹੋ ਜਾਵੇ। ਮਨ ਵਿੱਚ ਹੋਵੇ ਕਿ ਅਜੇ ਤਾਂ ਮੇਰੇ ਮਨ ਵਿੱਚ ਫੁਰਨਾ ਹੀ ਆਇਆ ਸੀ, ਮੂੰਹ ਤੋਂ ਬੋਲ ਕੇ ਤਾਂ ਅਜੇ ਮੈਂ ਪਰਮਾਤਮਾ ਦੇ ਕੋਲੋਂ ਕੁਝ ਮੰਗਿਆ ਹੀ ਨਹੀਂ, ਰੱਬ ਨੂੰ ਕੁਝ ਦੱਸਿਆ ਹੀ ਨਹੀਂ ਸੀ, ਇਹ ਅਰਦਾਸ ਮੇਰੀ ਕਿਵੇਂ ਪੂਰੀ ਹੋ ਗਈ? ਬਾਅਦ ਵਿੱਚ ਤੁਸੀਂ ਸੋਚਦੇ ਹੋ ਕਿ ਅਸੀਂ ਤਾਂ ਸੋਚਦੇ ਹੀ ਸੀਗੇ ਅਜੇ, ਅਰਦਾਸ ਪਰਮਾਤਮਾ ਨੇ ਕਿਵੇਂ ਪੂਰੀ ਕਰ ਦਿੱਤੀ, ਸਾਡੀ ਜ਼ਿੰਦਗੀ ਵਿੱਚ ਚਮਤਕਾਰ ਹੋ ਗਿਆ।
ਇਹ ਭਾਈ ਇਸ ਕਰਕੇ ਹੈ ਕਿ ਜਿਹੜੀ ਇਹ ਨਿਸ਼ਾਨੀ ਹੁੰਦੀ ਹੈ ਕਿ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੈ। ਅਗਲੀ ਨਿਸ਼ਾਨੀ ਪੰਜਵੀਂ ਹੈ ਜੀ ਕਿ ਹਿਰਦੇ ਵਿੱਚ ਕੋਈ ਕਿਸੇ ਵਿਸ਼ੇ ਨੂੰ ਲੈ ਕੇ ਸਵਾਲ ਹੋਵੇ, ਉਹਦਾ ਜਵਾਬ ਤੁਹਾਨੂੰ ਆਪਣੇ ਆਪ ਹੀ ਕਿਸੇ ਤਰੀਕੇ ਨਾਲ ਮਿਲ ਜਾਵੇ। ਜਿਵੇਂ ਕਈ ਵਾਰੀ ਕੋਈ ਕਿਤਾਬ ਹੀ ਇੱਕਦਮ ਸਾਹਮਣੇ ਆ ਜਾਵੇ, ਉਹਦੇ ਵਿੱਚ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਲਿਖੇ ਹੋਣ, ਜਾਂ ਕੋਈ ਇੱਕਦਮ ਤੁਹਾਨੂੰ ਐਸਾ ਸੱਜਣ ਵਿਦਵਾਨ ਮਿਲ ਜਾਵੇ, ਉਹ ਆਪਣੀ ਕਥਾ ਵਿਚਾਰ ਦੇ ਨਾਲ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇ ਦੇਵੇ, ਤੁਹਾਡੀਆਂ ਸਾਰੀਆਂ ਮੁਸ਼ਕਿਲਾਂ ਦਾ ਹੱਲ ਚੁਟਕੀ ਵਿੱਚ ਕਰ ਦੇਵੇ। ਸਮਝ ਲਿਓ ਕਿ ਇਹ ਨਿਸ਼ਾਨੀਆਂ ਨੇ ਰੱਬੀ ਰੂਹਾਂ ਦੀਆਂ ਤੁਹਾਡੇ ਕੋਲ ਹੋਣ ਦੀਆਂ। ਛੇਵੀਂ ਨਿਸ਼ਾਨੀ ਹੈ ਜੀ ਕਿ ਤੁਹਾਨੂੰ ਅਣਜਾਣ ਚੀਜ਼ਾਂ ਦੇ ਬਾਰੇ ਆਪਣੇ ਆਪ ਹੀ ਗਿਆਨ ਹੋਣਾ ਸ਼ੁਰੂ ਹੋ ਜਾਣਾ, ਜਿਨ੍ਹਾਂ ਚੀਜ਼ਾਂ ਨੂੰ ਤੁਸੀਂ ਕਦੇ ਸੋਚਿਆ ਨਾ ਦੇਖਿਆ ਹੋਵੇਗਾ। ਇਉਂ ਲੱਗਦਾ ਹੈ ਜੀ ਇਹ ਮੈਂ ਪਹਿਲਾਂ ਚੀਜ਼ ਵੇਖੀ ਹੋਈ ਹੈ, ਪਹਿਲੀ ਵਾਰ ਹੈ, ਪਰ ਮੈਨੂੰ ਇਹਦੀ ਸਮਝ ਹੈ, ਮੈਨੂੰ ਇਹਦੀ ਜਾਣਕਾਰੀ ਪਹਿਲਾਂ ਹੈ। ਕੋਈ ਸਵਾਲ ਕਰੇ ਤੇ ਇੱਕਦਮ ਮੁਖ ਵਿੱਚੋਂ ਜਵਾਬ ਨਿਕਲ ਜਾਵੇ, ਹਾਜ਼ਰ ਨਵਾਬ ਵੀ ਹੋ ਜਾਓ ਤੁਸੀਂ। ਜਿਹਨੂੰ ਅਸੀਂ ਕਹਿੰਦੇ ਹਾਂ ਜੀ ਭਾਵ ਕਿ ਜਿਵੇਂ ਕੋਈ ਸਵਾਲ ਤੁਹਾਨੂੰ ਪਹਿਲਾਂ ਹੀ ਪਤਾ ਹੋਵੇ, ਉਸ ਗੱਲ ਦੀ ਜਾਣਕਾਰੀ ਤੁਹਾਡੇ ਕੋਲ ਹੋਵੇ, ਤੁਹਾਡੇ ਅੰਦਰ ਆਤਮ ਵਿਸ਼ਵਾਸ ਹੋਵੇ ਕਿ ਤੁਸੀਂ ਉੱਤਰ ਦੇ ਸਕਦੇ ਹੋ। ਇਹ ਵੀ ਇੱਕ ਰੱਬੀ ਨਿਸ਼ਾਨੀ ਹੁੰਦੀ ਹੈ ਜਿਹੜੀ ਇਹ ਦੱਸਦੀ ਹੈ ਕਿ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੈ। ਕਈ ਵਾਰੀ ਅਸੀਂ ਕੀ ਕਰਦੇ ਹਾਂ ਕਿ ਗੱਲਬਾਤ ਕਰਦੇ ਸਮੇਂ ਇੱਕ ਦੂਜੇ ਦੀ ਗੱਲ ਕੱਟ ਦਿੰਦੇ ਹਾਂ। ਉਹ ਗੱਲ ਨਹੀਂ ਕਹਿ ਰਿਹਾ ਹੁੰਦਾ, ਅਸੀਂ ਹਾਜ਼ਰ ਜਵਾਬੀ ਦੀ ਗੱਲ ਕਰ ਰਹੇ ਹੁੰਦੇ ਹਾਂ। ਤੁਹਾਡੇ ਨਾਲ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਹੈ। ਅਗਲੀ ਨਿਸ਼ਾਨੀ, ਸੱਤਵੀਂ ਨਿਸ਼ਾਨੀ, ਤੁਸੀਂ ਜਦੋਂ ਸਿਮਰਨ ਕਰਦੇ ਹੋ, ਘਰ ਵਿੱਚ ਬਾਹਰ ਬੈਠੇ ਹੋ, ਕਿਤੇ ਵੀ ਤੁਹਾਡੇ ਕੋਈ ਫੁੱਲ ਨਹੀਂ ਸੀ ਹੁੰਦਾ ਤੇ ਤੁਹਾਨੂੰ ਇੱਦਾਂ ਮਹਿਸੂਸ ਹੁੰਦਾ ਹੈ ਜਿਵੇਂ ਤੁਹਾਨੂੰ ਕਿਧਰਿਓਂ ਖੁਸ਼ਬੂ ਆ ਰਹੀ ਹੁੰਦੀ ਹੈ, ਜਿਵੇਂ ਜੋਤ ਦੀ ਖੁਸ਼ਬੂ, ਫੁੱਲਾਂ ਦੀ ਖੁਸ਼ਬੂ। ਤੁਸੀਂ ਮਨ ਵਿੱਚ ਸੋਚਦੇ ਹੋ ਇਹ ਖੁਸ਼ਬੂ ਕਿੱਥੋਂ ਆ ਰਹੀ ਹੈ। ਇਹ ਵੀ ਪੱਕੀ ਨਿਸ਼ਾਨੀ ਹੈ ਤੁਹਾਡੇ ਘਰ ਵਿੱਚ ਰੱਬੀ ਰੂਹਾਂ ਦਾ ਪਹਿਰਾ ਹੈ। ਅਸੀਂ ਕਈ ਵਾਰੀ ਧੂਫ ਲਗਾਉਂਦੇ ਹਾਂ, ਆਪਾਂ ਸੈਂਟ ਦੀ ਵੀ ਵਰਤੋਂ ਕਰਦੇ ਹਾਂ, ਪਰਫਿਊਮ ਜਿਹੜਾ ਵੀ ਅਸੀਂ ਛਿੜਕਦੇ ਹਾਂ, ਪਰ ਅਸਲ ਵਿੱਚ ਇਹ ਗੱਲ ਹੈ ਜਦੋਂ ਇਹਦੀ ਜਿਹੜੀ ਮਹਿਕ ਆਵੇ ਤਾਂ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੁੰਦੀ ਹੈ। ਜੇਕਰ ਤੁਹਾਡੇ ਨਾਲ ਵੀ ਇਹੋ ਜਿਹੀਆਂ ਗੱਲਾਂ ਵਾਪਰ ਰਹੀਆਂ ਹਨ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਰੱਬ ਦਾ ਨਾਮ ਤੁਸੀਂ ਹੋਰ ਜਪਣਾ ਹੈ, ਰੱਬ ਦੀ ਸੇਵਾ ਹੋਰ ਕਰਨੀ ਹੈ। ਰੱਬ ਦੀ ਸੇਵਾ ਕੀ ਹਰ ਕੀ ਟਹਿਲ ਕਮਾਵਣੀ, ਜਪੀਏ ਪ੍ਰਭ ਕਾ ਨਾਮ। ਇਹ ਰੱਬ ਦਾ ਨਾਮ ਜਪਣਾ ਹੈ, ਆਪਣਾ ਹੀ ਰੱਬ ਦੀ ਅਸਲ ਸੇਵਾ ਕਰਨੀ ਹੈ। ਇਹ ਕੁਝ ਨਿਸ਼ਾਨੀਆਂ ਜਿਹੜੀਆਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਹਨ, ਜਿਨ੍ਹਾਂ ਚੀਜ਼ਾਂ ਬਾਰੇ ਦੇਖਿਆ ਨਹੀਂ, ਸੁਣਿਆ ਨਹੀਂ, ਉਹਨਾਂ ਦਾ ਪਤਾ ਲੱਗ ਜਾਣਾ, ਖੁਸ਼ਬੂ ਆਉਣੀ, ਅੰਮ੍ਰਿਤ ਵੇਲੇ ਅਚਾਨਕ ਅੱਖ ਖੁੱਲ੍ਹ ਜਾਣੀ, ਕੋਈ ਸਵਾਲ ਕਰੇ ਇੱਕਦਮ ਉਹਦਾ ਜਵਾਬ ਮਨ ਵਿੱਚ ਹੀ ਆ ਜਾਣਾ, ਇਹਨਾਂ ਚੀਜ਼ਾਂ ਜਦੋਂ ਹੋਣੀਆਂ ਸ਼ੁਰੂ ਹੋ ਜਾਣ ਤਾਂ ਚਮਤਕਾਰੀ ਨਿਸ਼ਾਨੀਆਂ ਹਨ।
ਜੇ ਤੁਹਾਨੂੰ ਵੀ ਸੱਤ ਨਿਸ਼ਾਨੀਆਂ ਮਿਲ ਰਹੀਆਂ ਹਨ ਤਾਂ ਯਾਦ ਰੱਖੋ, ਤੁਹਾਡੇ ਘਰ ਵਿੱਚ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਾ ਹੋਇਆ ਹੈ। ਕਿਸੇ ਦੇ ਕਹਿਣ ਤੇ ਨਾ ਮੰਨੋ, ਆਪਾਂ ਇਹਨਾਂ ਚੀਜ਼ਾਂ ਨੂੰ ਖੋਜਣਾ ਹੈ, ਮਹਿਸੂਸ ਕਰਨਾ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਸਵੇਰੇ ਉੱਠਦੇ ਸਮੇਂ, ਰਾਤ ਨੂੰ ਸੌਣ ਤੋਂ ਪਹਿਲਾਂ ਜਦੋਂ ਵੀ ਪਰਮਾਤਮਾ ਜੀ ਦੀ ਕਿਰਪਾ ਹੋਵੇ ਤਾਂ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਹੀ ਕਰਨਾ ਹੈ, ਕਿਉਂਕਿ ਰਾਤ ਸੁੱਖਾਂ ਦੀ ਬਤੀਤ ਹੁੰਦੀ ਹੈ। ਮਾਲਕ ਜੀ ਨੇ ਨਵਾਂ ਦਿਨ ਸਾਨੂੰ ਵੇਖਣ ਲਈ ਦਿੱਤਾ ਹੁੰਦਾ ਹੈ। ਇਸ ਤਰੀਕੇ ਦੇ ਨਾਲ ਕਰਦਿਆਂ ਕਰਦਿਆਂ ਸਾਡੇ ਦਿਨ ਵਧੀਆ ਬਤੀਤ ਹੋਣਗੇ। ਜ਼ਿੰਦਗੀ ਵਿੱਚ ਦੁੱਖ ਸੁੱਖ ਤਾਂ ਆਉਂਦੇ ਹੀ ਰਹਿਣੇ ਹਨ। ਇਹ ਨਿਸ਼ਾਨੀਆਂ ਜਿਹੜੀਆਂ ਹਨ ਜਿਸ ਵੀ ਕਿਸੇ ਨੂੰ ਮਿਲਦੀਆਂ ਹਨ ਤਾਂ ਸਮਝਿਆ ਕਰੋ ਰੱਬੀ ਰੂਹਾਂ ਤੁਹਾਡੇ ਆਸ-ਪਾਸ ਹਨ, ਤੁਹਾਡਾ ਕੋਈ ਚਾਹ ਕੇ ਵੀ ਮਾੜਾ ਨਹੀਂ ਕਰ ਸਕਦਾ। ਸਾਧ ਸੰਗਤ ਜੀ, ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ, ਚਾਹੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਤੇ ਚਾਹੇ ਬਾਬਾ ਰਾਮਪੁਰ ਖੇੜੇ ਵਾਲੇ, ਸੰਤ ਬਾਬਾ ਹਰਨਾਮ ਜੀ, ਉਹਨਾਂ ਨੇ ਨਾਮ ਦੀ ਕਮਾਈ ਕੀਤੀ ਹੈ। ਇਹੀ ਦੱਸਿਆ ਹੈ ਕਿ ਭਾਈ ਇਹ ਐਸੀਆਂ ਦੈਵੀ ਸ਼ਕਤੀਆਂ ਹੁੰਦੀਆਂ ਹਨ ਜਿਹੜੀਆਂ ਪਰਮਾਤਮਾ ਦੇ ਵੱਡੇ ਵੱਡੇ ਕਾਰਜ ਤੇ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਹੈ, ਕਿਉਂਕਿ ਪਰਮਾਤਮਾ ਆਪਣੇ ਭਗਤਾਂ ਦੀ ਰੱਖਿਆ ਜਿਹੜੀ ਹੈ ਆਪ ਕਰਦੇ ਹਨ, ਉਹਨਾਂ ਦਾ ਵਾਲ ਵੀ ਵਿੰਗਾ ਨਹੀਂ ਹੋਣ ਦਿੰਦੇ। ਇਸ ਲਈ ਤੁਸੀਂ ਸਿਮਰਨ ਕਰੋ। ਜੇ ਕੋਈ ਅਨਪੜ੍ਹ ਹੈ ਉਹ ਮਾਲਾ ਫੇਰ ਕੇ ਗੁਰ ਮੰਤਰ moolmantar da jaap ਕਰ ਸਕਦਾ ਹੈ। ਤੁਸੀਂ baba deep singh ji ਦੇ ਪਾਵਨ ਅਸਥਾਨ ਸ਼ਹੀਦ ਸਿੰਘ ਗੁਰਦੁਆਰਾ ਸਾਹਿਬ ਜ਼ਰੂਰ ਜਾਇਆ ਕਰੋ, ਜਦੋਂ ਵੀ ਸਮਾਂ ਮਿਲੇ ਨਾਮ ਜਪਿਆ ਕਰੋ, ਕਿਸੇ ਗਰੀਬ ਦੀ ਹੈਲਪ ਕਰਿਆ ਕਰੋ। ਕਿਸੇ ਕੋਲ ਕੱਪੜੇ ਨਹੀਂ ਹਨ ਕੱਪੜੇ ਲੈ ਦਿਆ ਕਰੋ, ਕਿਸੇ ਦੇ ਪੈਰੀਂ ਨੰਗਾ ਹੈ ਕੋਈ ਤਾਂ ਉਸਨੂੰ ਜੁੱਤੇ ਲੈ ਦਿਆ ਕਰੋ। ਤਾਂ ਸਾਧ ਸੰਗਤ ਜੀ, ਇਸ ਤਰੀਕੇ ਨਾਲ ਜਦੋਂ ਤੁਸੀਂ ਗਰੀਬ ਦੀ ਮਦਦ ਕਰੋਗੇ ਤਾਂ ਪਰਮਾਤਮਾ ਜੀ ਹੋਰ ਵੀ ਤੁਹਾਡੇ ਤੇ ਜ਼ਿਆਦਾ ਪ੍ਰਸੰਨ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।